ਤੇ ਉਸ ਚੀਜ਼ ਦਾ ਵੀ ਵੱਡਾ ਨੁਕਸਾਨ ਹੈ। ਸੋ ਇੱਥੇ ਇਹ ਗੱਲ ਪੱਕੀ ਹੈ ਕਿ ਜਿਹੜੇ ਜਿਹੜੇ ਵੀ ਅਹੁਦੇਦਾਰ ਲਾਏ ਜਾਣੇ ਆ, ਉਹ ਇੱਕ ਡਿਊਟੀ ਵਾਂਗ ਘੱਟੋ ਘੱਟ ਕੰਮ ਜ਼ਰੂਰ ਕਰਨ। ਜਿਵੇਂ ਸਵੇਰੇ ਬੰਦਾ ਜਾਂਦਾ ਨਹੀਂ ਇਸ਼ਨਾਨ ਪਾਣੀ ਕਰਕੇ, ਸਵੇਰੇ ਆਪਣਾ ਘਰ ਦਾ ਕਰ ਲਿਆ 10 ਵਜੇ ਤੱਕ। ਇਸ ਕਰਕੇ ਇੱਕ ਇੱਕ ਨੁਕਤੇ ਦੇ ਉੱਤੇ ਗੱਲ ਜਿਹੜੀ ਹੈ, ਉਹ ਆਪਾਂ ਨੇ ਨਹੀਂ ਕੀਤੀ। ਸੋ ਇਸ ਲਈ ਅਸੀਂ ਜਿਹੜਾ ਅੱਗੇ, ਹਾਂ, ਆਪਾਂ ਜਿਹੜੀ ਗੱਲ ਹੈ ਕਿ ਜਿਹੜੀ ਤੁਸੀਂ ਗੱਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਤੇ ਜਵਾਨ ਭਲਾਈ ਯੂਨੀਅਨ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਯੂਨਿਟ ਵੱਲੋਂ ਡੇਰਾ ਬਾਬਾ ਨਾਨਕ ਵਿਖੇ ਗੁਰਦੁਆਰਾ ਦਰਬਾਰ ਸਾਹਿਬ ਵਿਖੇ ਮੀਟਿੰਗ ਕਰਕੇ ਜ਼ਿਲ੍ਹੇ ਦੇ ਢਾਂਚੇ ਦਾ ਵਿਸਥਾਰ ਕੀਤਾ ਗਿਆ, ਜਿਸ ਦੇ ਵਿੱਚ ਜ਼ਿਲ੍ਹੇ ਦੇ ਨਵੇਂ ਜ਼ਿਲ੍ਹਾ ਪ੍ਰਧਾਨ ਸਰਬਸੰਮਤੀ ਦੇ ਨਾਲ ਚੁਣੇ ਗਏ ਹਨ ਗੁਰਜੀਤ ਸਿੰਘ ਜੀ ਵਡਾਲਾ ਬਾਂਗਰ ਔਰ ਬਲਾਕ ਧਾਰੀਵਾਲ ਦੇ ਪ੍ਰਧਾਨ ਸੁਖਜਿੰਦਰ ਸਿੰਘ ਜੀ ਬੜੋਏ, ਬਲਾਕ ਕਲਾਨੌਰ ਤੋਂ ਜੋ ਪਹਿਲਾਂ ਹੀ ਸੇਵਾ ਨਿਭਾ ਰਹੇ ਸਨ ਦੀਦਾਰ ਸਿੰਘ ਜੀ ਕਲਾਨੌਰ ਔਰ ਡੇਰਾ ਬਾਬਾ ਨਾਨਕ ਤੋਂ ਪ੍ਰਧਾਨ ਸ਼ੇਰ ਅਮਰਜੀਤ ਸਿੰਘ ਜੀ ਰੰਧਾਵਾ ਔਰ ਜ਼ਿਲ੍ਹਾ ਗੁਰਦਾਸਪੁਰ ਤੋਂ ਸਾਡੇ ਹਰਪ੍ਰੀਤ ਸਿੰਘ ਜੀ ਨਵਾਂ ਪਿੰਡ ਗੁਰਦਾਸ ਨੰਗਲ। ਇਹ ਵੱਖ-ਵੱਖ ਬਲਾਕਾਂ ਦੀਆਂ ਜਿਹੜੀਆਂ ਨੇ ਇਹਨਾਂ ਨੂੰ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ ਹਨ ਔਰ ਇਹਨਾਂ ਜ਼ਿੰਮੇਵਾਰੀਆਂ ਨੂੰ ਨਵੇਂ ਸਿਰੇ ਤੋਂ ਸੌਂਪਣ ਦਾ ਜਿਹੜਾ ਉਹ ਮੁੱਖ ਕਾਰਨ ਵੀ ਇਹ ਹੈ ਕਿ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਸੰਘਰਸ਼ ਚੱਲ ਰਿਹਾ ਹੈ। ਸੋ ਉੱਥੇ ਜੋ 26 ਤਰੀਕ ਨੂੰ ਡੱਲੇਵਾਲ ਸਾਹਿਬ ਮਰਨ ਵਰਤ ਆਰੰਭ ਰਹੇ ਆ ਔਰ ਜੇਕਰ ਸਰਕਾਰ ਹਰਕਤ ਵਿੱਚ ਨਹੀਂ ਆਉਂਦੀ ਤਾਂ ਫਿਰ ਦਿੱਲੀ ਕੂਚ ਦੀਆਂ ਜਿਹੜੀਆਂ ਨੇ ਉਹ 6 ਦਸੰਬਰ ਤੋਂ ਤਿਆਰੀਆਂ। ਸੋ ਇਸ ਸਭ ਮੋਰਚੇ ਨੂੰ ਬਲ ਦੇਣ ਵਾਸਤੇ ਇਹ ਸਾਰੀਆਂ ਨਿਯੁਕਤੀਆਂ ਨਵੇਂ ਸਿਰੇ ਤੋਂ ਕੀਤੀਆਂ ਗਈਆਂ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਤੇ ਜਵਾਨ ਭਲਾਈ ਯੂਨੀਅਨ ਡੇਰਾ ਬਾਬਾ ਨਾਨਕ 'ਚ ਅੱਜ ਜ਼ਿਲ੍ਹਾ ਗੁਰਦਾਸਪੁਰ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚ ਜਿਹੜਾ ਕਿ ਐਸਕੇਐਮ ਨਾਨ ਪੋਲੀਟੀਕਲ ਵੱਲੋਂ, ਕੇਐਮਐਮ ਵੱਲੋਂ ਸ਼ੰਭੂ, ਖਨੌਰੀ ਤੇ ਰਤਨਗੜ੍ਹ ਬਾਰਡਰਾਂ ਦੇ ਉੱਤੇ 13 ਤਰੀਕ ਤੋਂ ਜਿਹੜਾ ਧਰਨਾ ਚੱਲ ਰਿਹਾ ਹੈ ਕਿਸਾਨਾਂ ਦੀਆਂ ਹੱਕੀ ਮੰਗਾਂ ਲਈ, ਉਹਦੇ ਸਬੰਧ ਵਿੱਚ ਵਿਚਾਰਾਂ ਹੋਈਆਂ ਤੇ ਜਿਹੜਾ 26 ਤਰੀਕ ਨੂੰ ਡੱਲੇਵਾਲ ਸਾਹਿਬ, ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠਣ ਜਾ ਰਹੇ ਹਨ ਕਿਸਾਨਾਂ ਦੀ ਹਿੱਤ ਖਾਤਰ, ਉਸ ਸੰਬੰਧੀ ਮੋਰਚੇ ਨੂੰ ਬਲ ਦੇਣ ਲਈ ਸਾਰੇ ਹੀ ਕਿਸਾਨ ਸਾਥੀਆਂ ਨੂੰ ਬੇਨਤੀ ਕੀਤੀ ਗਈ ਕਿ ਵੱਧ ਚੜ੍ਹ ਕੇ ਮੋਰਚੇ ਦਾ ਹਿੱਸਾ ਬਣੋ ਅਤੇ ਜਿਹੜਾ ਅਗਲਾ ਪ੍ਰੋਗਰਾਮ ਜੋ ਵੀ ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ ਦਿੰਦਾ ਹੈ, ਉਸ ਦਾ ਭਾਗ ਬਣ ਕੇ, ਤਾਂ ਕਿ ਕੇਂਦਰ ਸਰਕਾਰ ਤੋਂ ਜਿਹੜੀਆਂ ਉਹਨਾਂ ਨੇ ਮੰਨੀਆਂ ਹੋਈਆਂ ਮੰਗਾਂ ਹਨ, ਉਹਨਾਂ ਨੂੰ ਮਨਵਾਇਆ ਜਾ ਸਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।